ਸਾਲ ਆਂਦੇ ਲੱਗ ਜਾਣਾ। ਇੱਥੇ ਲੱਗ ਜਾਣਾ ਵਾ, 12 ਪੁਲ ਬਣਨੇ ਆ, ਪਿੱਲਰ ਬਣਨੇ ਆ।
ਇਹ ਦੋਨੋਂ ਰਸਤੇ।
ਇੱਥੇ ਅਸੀਂ ਹੁਣ ਦਾ ਡਰ ਆ, ਕੋਈ ਬੱਚਾ ਆਵੇ, ਕੋਈ ਗਰੰਡਰ ਚੱਲਣੇ ਆ, ਕੋਈ ਕਿਸੇ ਨੂੰ ਸੱਟ ਨਾ ਲੱਗ ਜਾਵੇ।
ਜੀ ਜੀ। ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਹਾਨੂੰ ਲੋਹਾਰਕਾ ਰੋਡ ਤੇ ਲੈ ਕੇ ਆਏ ਹਾਂ, ਜਿੱਥੇ ਕਿ ਅਗਰ ਅਸੀਂ ਗੱਲ ਕਰੀਏ ਕਾਫੀ ਜ਼ਿਆਦਾ ਟ੍ਰੈਫਿਕ ਜਿਹੜਾ ਹੈ ਆਂਦਾ ਹੈ। ਔਰ ਇਸ ਦੇ ਨਾਲ ਇੱਕ ਹੋਰ ਗੱਲ, ਵੱਡੀ ਗੱਲ ਦੱਸਣਾ ਚਾਹਾਂਗੇ, ਪਿਛਲੇ ਦਿਨੀ ਜਿਹੜੀ ਬਰਸਾਤ ਹੋਈ ਉਸ ਦੇ ਕਰਕੇ ਜਿਹੜਾ ਇਹਦਾ ਅੰਡਰਪਾਸ ਹੈ ਉਹ ਪੂਰੀ ਤਰ੍ਹਾਂ ਨਾਲ, ਇਹਨੂੰ ਪੂਰੀ ਤਰ੍ਹਾਂ ਨਾਲ ਤੁਸੀਂ ਵੇਖ ਸਕਦੇ ਹੋ ਬੰਦ ਕਰ ਦਿੱਤਾ ਗਿਆ ਹੈ। ਔਰ ਇਸ ਦੇ ਨਾਲ ਹੋਇਆ ਕੀ ਹੈ, ਜਿਹੜੇ ਲੋਕ ਨੇ ਉਹਨਾਂ ਨੂੰ ਡਾਈਵਰਟ ਹੋਣਾ ਪੈ ਰਿਹਾ ਹੈ Wrong ਸਾਈਡ ਵੱਲ, ਜਿੱਧਰੋਂ ਦੀ ਲੋਕ ਆ ਰਹੇ ਨੇ। ਇੱਕ ਪਾਸਿਓਂ ਲੋਕ ਆ ਰਹੇ, Heavy Traffic ਆ ਰਹੀ ਹੈ, ਲਗਾਤਾਰ Heavy Traffic ਆ ਰਹੀ ਹੈ। ਔਰ ਉਸ ਦੇ ਬਾਅਦ ਐਸੇ ਟ੍ਰੈਫਿਕ ਵਿੱਚ ਅਗਰ Wrong ਸਾਈਡ ਲੋਕ ਆਣਗੇ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ, ਤੁਸੀਂ ਦੇਖ ਸਕਦੇ ਹੋ, ਸੋਚ ਸਕਦੇ ਹੋ, ਕਿਉਂਕਿ ਇਹ ਕਾਫੀ ਜ਼ਿਆਦਾ ਐਕਟਿਵ ਰੋਡ ਹੈਗੀ ਹੈ। ਔਰ ਦੇਖ ਸਕਦੇ ਹੋ ਇੱਕ ਰਾਹ ਤੇ ਦੂਜਾ ਇੱਕ ਹੋਰ ਰਾਹ, ਉਹ ਵੀ ਦੇਖ ਸਕਦੇ ਹੋ ਜੀ, ਇੱਥੇ ਜਿਹੜੇ Wrong ਸਾਈਡ ਗਏ ਨੇ। ਹੁਣ ਇਹ ਜਿਹੜੇ ਲੋਕ Wrong ਸਾਈਡ ਜਾਣ ਤੇ ਮਜਬੂਰ ਨੇ, ਇਹ ਇਹਨਾਂ ਦੀ ਮਜਬੂਰੀ ਨੂੰ ਵੀ ਦੇਖਣਾ ਸਮਝਣਾ ਚਾਹੀਦਾ, ਕਿਉਂਕਿ ਜਿਹੜਾ ਇੱਕ ਹੀ ਅੰਡਰਪਾਸ ਨਹੀਂ ਬਲਕਿ ਦੋ ਦੋ ਅੰਡਰਪਾਸ ਜਿਹੜੇ ਕਿ ਲੋਹਾਰਕਾ ਰੋਡ ਨੂੰ ਰਣਜੀਤ ਐਵਨਿਊ ਦੇ ਨਾਲ ਜੋੜਦੇ ਨੇ, ਉਹ ਦੋਵੇਂ ਦੇ ਦੋਵੇਂ ਬੰਦ ਕਰ ਦਿੱਤੇ ਗਏ। ਇਸ ਤੋਂ ਬਾਅਦ ਅੱਗੇ ਜਾ ਕੇ ਫਤਿਹਗੜ੍ਹ ਚੂੜੀਆਂ ਰੋਡ ਤੋਂ ਲੋਕਾਂ ਨੂੰ ਮੁੜਨਾ ਪੈ ਰਿਹਾ ਹੈ। ਇਸ ਕਰਕੇ ਲੋਕ ਜਿਹੜੇ Wrong ਸਾਈਡ ਤੋਂ ਜਾਣ ਲਈ ਮਜਬੂਰ ਨੇ। Not only two wheeler ਬਲਕਿ ਇੱਥੇ ਫੋਰ ਵੀਲਰਸ ਵੀ ਐਸੇ ਤਰ੍ਹਾਂ ਨਾਲ Wrong ਸਾਈਡ ਜਾਣ ਨੂੰ ਮਜਬੂਰ ਨੇ। ਲਗਾਤਾਰ ਅਸੀਂ ਬਹੁਤ ਸਾਰੀਆਂ ਗੱਡੀਆਂ ਐਸੇ ਰੋਡ ਤੋਂ Wrong ਸਾਈਡ ਜਾਂਦੀਆਂ ਵੇਖੀਆਂ ਵੀ ਨੇ। ਔਰ ਹੁਣ ਜਿਹੜੀ ਤੁਸੀਂ ਦੇਖ ਸਕਦੇ ਹੋ ਰਿਸਕ ਫੈਕਟਰ, ਅਗਰ ਗੱਲ ਕਰੀਏ ਰਿਸਕ ਫੈਕਟਰ ਦੀ ਟੂ ਵੀਲਰ ਦੀ, ਤਾਂ ਬਹੁਤ ਜ਼ਬਰਦਸਤ ਹੈ। ਤੁਸੀਂ ਵੇਖ ਸਕਦੇ ਹੋ ਲੋਕ ਜਿਹੜੇ ਹੈ ਆਲਰੇਡੀ ਜਿਨ੍ਹਾਂ ਨੇ ਮੁੜਨਾ ਹੈ ਉਹਨਾਂ ਨੇ ਵੀ ਕੋਲ ਕਰਕੇ ਗੱਡੀ ਕੱਢਣੀ ਹੈ। ਔਰ ਜਿਹੜੇ ਲੋਕ ਇਸ ਵੇਲੇ ਕਾਫੀ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ, ਉਹਨਾਂ ਸਾਰਿਆਂ ਲਈ ਕਾਫੀ ਵੱਡੀ ਦਿੱਕਤ, ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਹੈ। ਵੇਖ ਸਕਦੇ ਹੋ ਜੀ, ਪਹਿਲਾ ਅੰਡਰਪਾਸ ਬੰਦ ਹੈ ਜਿਹੜਾ ਕਿ ਰਸਤਾ ਰਣਜੀਤ ਐਵਨਿਊ ਦੇ ਨਾਲ ਲੋਹਾਰਕਾ ਰੋਡ ਨੂੰ ਜੋੜਦਾ ਹੈ। ਇਸ ਤੋਂ ਬਾਅਦ ਅਗਲਾ ਅੰਡਰਪਾਸ, ਉਹ ਵੀ ਤੁਹਾਨੂੰ ਜ਼ਰੂਰ ਦਿਖਾਣਾ ਚਾਹਾਂਗੇ ਕਿਸ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਹੈ ਔਰ ਲੋਕ ਜਿਹੜੇ ਨੇ Wrong ਸਾਈਡ ਜਾਣ ਨੂੰ ਮਜਬੂਰ ਹੋਏ ਹੋਏ ਨੇ ਇਸ ਵੇਲੇ। ਔਰ ਇੱਥੋਂ ਦੀ ਕੁਝ ਮਜ਼ਦੂਰ ਆਉਂਦੇ ਨੇ, ਉਹਨਾਂ ਵਜੋਂ ਕਿਹਾ ਜਾਂਦਾ ਇੱਥੇ ਕੰਮ ਸ਼ੁਰੂ ਕੀਤਾ ਜਾਏਗਾ, ਮਗਰ ਕੰਮ ਸ਼ੁਰੂ ਤਾਂ ਨਹੀਂ ਹੋਇਆ। ਇੱਥੋਂ ਸਰੀਏ ਜ਼ਰੂਰ ਲਾਹ ਕੇ ਲੈ ਗਏ ਨੇ। ਜਿਹੜੇ ਸਰੀਏ ਇੱਥੇ ਲੱਗੇ ਸੀ ਉਹ ਸਰੀਆਂ ਨੂੰ ਉਤਾਰ ਦਿੱਤਾ ਗਿਆ। ਕੰਮ ਕਦੋਂ ਸ਼ੁਰੂ ਹੋਏਗਾ? ਕੱਲ ਤਾਂ ਜ਼ਰੂਰ ਇੱਥੇ ਲੋਕਾਂ ਦਾ ਕਹਿਣਾ ਹੈ ਜੀ ਮਜ਼ਦੂਰ ਪਹੁੰਚੇ ਸਨ, ਮਗਰ ਅੱਜ ਕੋਈ ਬਾਰਿਸ਼ ਨਹੀਂ ਸੀ, ਪੂਰਾ ਦਿਨ ਕੋਈ ਬਰਸਾਤ ਨਹੀਂ ਸੀ, ਮਗਰ ਕੋਈ ਵੀ ਜਿਹੜਾ ਇੱਥੇ ਮਜ਼ਦੂਰ ਕੰਮ ਕਰਨ ਲਈ ਨਹੀਂ ਪਹੁੰਚਿਆ। ਲੋਕ ਵੀ ਇਸ਼ਾਰਾ ਕਰਕੇ ਜਾ ਰਹੇ ਨੇ ਜੀ ਕਿ ਬਹੁਤ ਗਲਤ ਹੋ ਰਿਹਾ ਹੈ। ਉਹ ਲੋਕ ਬਹੁਤ ਦੁਖੀ ਨੇ, ਤੰਗ ਨੇ ਇਸ ਰਸਤੇ ਤੋਂ, ਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕਾਜ਼ ਕੀਤਾ ਜਾ ਰਿਹਾ ਪੰਜਾਬ ਕੇਸਰੀ ਵੱਲੋਂ। ਔਰ ਵੇਖ ਸਕਦੇ ਹੋ ਜੀ, ਲੋਕ ਜਿਹੜੇ ਨੇ ਦੁਖੀ, ਤੰਗ, ਪਰੇਸ਼ਾਨ ਦਿਖਾਈ ਦੇ ਰਹੇ। ਅੱਗੇ ਵੀ ਅਗਲਾ ਅੰਡਰਪਾਸ ਵੀ ਤੁਹਾਨੂੰ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉਸ ਨੂੰ ਵੀ ਬੰਦ ਕੀਤਾ ਗਿਆ ਹੈ। ਲੋਕਾਂ ਨੂੰ ਕਾਫੀ ਦੂਰ ਤੱਕ ਪੈਦਲ, ਪੈਦਲ ਕਹਿ ਰਹੀ ਹਾਂ, ਅੱਗੇ ਤੱਕ ਡਾਇਵਰਟ ਹੋਣਾ ਪੈ ਰਿਹਾ ਹੈ, ਕਿਉਂਕਿ ਅੰਡਰਪਾਸ ਦੋਵੇਂ ਹੀ ਬੰਦ ਨੇ। ਸਕੂਟਰ ਹੋਏ, ਮੋਟਰਸਾਈਕਲ ਹੋਏ ਜਾਂ ਫਿਰ ਫੋਰ ਵੀਲਰਸ ਹੋਣ, ਸਾਰੇ ਲੋਕਾਂ ਨੂੰ ਕਾਫੀ ਜ਼ਿਆਦਾ ਤੰਗੀ ਪਰੇਸ਼ਾਨੀ ਹੋ ਰਹੀ ਹੈ। ਲੰਬੇ ਰੂਟ ਅਪਣਾਣੇ ਪੈ ਰਹੇ ਹੈ। ਦੋਵੇਂ ਅੰਡਰਪਾਸ ਇਕੱਠੇ ਬੰਦ ਕਰ ਦਿੱਤੇ ਗਏ ਹੈ, ਜਿਸ ਦੇ ਨਾਲ ਲੋਕ ਕਾਫੀ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰ ਰਹੇ ਨੇ ਤੇ ਲੋਕ ਕਾਫੀ ਇਸ ਵੇਲੇ ਤੰਗ ਹੁੰਦੇ ਹੋਏ ਦਿਖਾਈ ਦੇ ਰਹੇ। ਲੋਹਾਰਕਾ ਰੋਡ ਜੋ ਕਿ ਇੱਕ ਬਹੁਤ ਹੀ ਜ਼ਿਆਦਾ ਕਹਿ ਸਕਨੇ ਆ ਬਿਜ਼ੀਐਸਟ ਰੋਡ ਬਣ ਚੁੱਕੀ ਹੈ। ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ, ਤੁਸੀਂ ਕਿਹੜੇ ਇਲਾਕੇ ਤੋਂ ਆਉਂਦੇ ਹੋ ਜੀ?
ਅਸੀਂ amritsar ਤੋਂ ਹੀ ਹਾਂ।
ਅੱਛਾ, amritsar ਤੋਂ। ਲੋਹਾਰਕਾ ਰੋਡ ਤੋਂ ਜਿਹੜੇ ਅੰਡਰਪਾਸ ਦੋਨੋਂ ਬੰਦ ਕੀਤੇ ਗਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਦਿੱਕਤ ਹੀ ਆ।
ਦਿੱਕਤ ਹੈ, ਦੋਵੇਂ ਦੋਵੇਂ ਬੰਦ ਕਰ ਦਿੱਤੇ ਹੈ, ਇੱਕ ਪਹਿਲਾਂ ਬੰਦ ਕਰਨ 'ਚ ਔਰ ਨਾਲੇ ਅਗਰ ਗੱਲ ਕਰੀ ਜੀ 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 ਸੋ ਲੋਕ ਜਿਹੜੇ ਨੇ ਉਹਨਾਂ ਨੂੰ ਆਲਰੇਡੀ ਲੇਟ ਹੋ ਰਹੇ ਲੋਕ ਔਰ ਉਹਨਾਂ ਨੂੰ ਲੰਬੇ ਰੁਖ ਅਪਣਾਣੇ ਪੈ ਰਹੇ।
ਥੋੜਾ ਮੈਂ ਬਿਜ਼ੀ, ਮੈਂ ਜਾ ਰਿਹਾ ਕੰਮ।
ਲੋਕ ਬਹੁਤ ਤੰਗ ਪਰੇਸ਼ਾਨ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਲੰਬੇ ਰਸਤੇ ਤੋਂ ਜਾਣਾ ਕਾਫੀ ਦਿੱਕਤ ਪਰੇਸ਼ਾਨੀ ਦਾ ਜਿਹੜਾ ਸਬਬ ਬਣਦਾ ਹੈ ਲੋਕਾਂ ਲਈ। ਔਰ ਵੇਖ ਸਕਦੇ ਹੋ ਜੀ, ਇੱਥੇ ਹੁਣ ਇੱਕ ਪੁਲਿਸ ਕਰਮੀ ਵੀ ਆ ਕੇ ਖਲੋ ਗਏ ਹੈ, ਕਿਉਂਕਿ ਲੋਕ ਜਿਹੜੇ ਆ Wrong ਸਾਈਡ ਜਾ ਰਹੇ ਸੀ। Wrong ਸਾਈਡ ਦੇ ਜਿਹੜੇ ਹਾਦਸੇ ਹੁੰਦੇ ਉਹ ਬਹੁਤ ਹੀ ਭਿਆਨਕ, ਖਤਰਨਾਕ ਹੁੰਦੇ ਹੈ। ਔਰ ਪਰਸੋਂ ਜੇ ਗੱਲ ਕਰੀਏ, ਬਰਸਾਤ ਦੇ ਕਰਕੇ ਕਾਫੀ ਵੱਡਾ ਇੱਕ ਐਕਸੀਡੈਂਟ ਵੀ ਇਸ ਰੋਡ ਤੇ ਹੋਇਆ। ਲੰਬੇ ਅਰਸੇ ਤੋਂ ਇਹ ਜਿਹੜੀ ਡੈਮੇਜ ਰੋਡ ਹੈ ਲਗਾਤਾਰ ਆਪਣੀ ਰਿਪੇਅਰ ਮੰਗ ਰਹੀ ਸੀ, ਮਗਰ ਇੱਕ ਐਸੇ ਵੱਡੇ ਹਾਦਸੇ ਦਾ ਇੰਤਜ਼ਾਰ ਕੀਤਾ ਗਿਆ ਜਿਹੜਾ ਕਿ ਉਸ ਦਿਨ ਹੋਇਆ ਪਰਸੋਂ ਦੀ ਬਰਸਾਤ ਦੇ ਨਾਲ, ਤੇ ਉਸ ਤੋਂ ਬਾਅਦ ਇਸ ਨੂੰ ਬੰਦ ਕੀਤਾ ਗਿਆ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਹਨੂੰ ਚੱਲਦਾ ਰੱਖਿਆ ਹੋਇਆ ਸੀ ਔਰ ਲੋਕ ਜਿਹੜੇ ਆ ਜਾ ਰਹੇ ਨੇ ਪੂਰੀ ਤਰ੍ਹਾਂ ਨਾਲ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਲੰਬਾ ਵਾਇਆ ਲੋਕਾਂ ਨੂੰ ਚੁਣਨਾ ਪੈ ਰਿਹਾ। ਔਰ ਮੈਂ ਕਹਿਣਾ ਚਾਹਾਂਗੀ, ਸਮੇਂ ਸਿਰ ਕਿਉਂ ਨਹੀਂ ਇਸ ਦੀ ਸਾਰ ਲਿੱਤੀ ਗਈ? ਸਮੇਂ ਸਿਰ ਇਹ ਕਿਉਂ ਨਹੀਂ ਵੇਖਿਆ ਗਿਆ ਕਿ ਇਸ ਜਿਹੜਾ ਅੰਡਰਪਾਸ ਹੈ ਇਸ ਨੂੰ ਮੁਰੰਮਤ ਦੀ ਲੋੜ ਹੈ? ਲੋਕ ਇੰਨੇ ਪਰੇਸ਼ਾਨ ਹੋ ਗਏ, ਦੁਖੀ ਹੋ ਗਏ, ਕਿੰਨੀਆਂ ਗੁਹਾਰਾਂ ਲਾ ਦਿੱਤੀਆਂ, ਸਿਸਟਮ ਕਿਤੇ ਨਾ ਕਿਤੇ ਬਿਲਕੁਲ ਵੀ ਹਿਲਦਾ ਹੋਇਆ ਆਪਣੀ ਗੱਲ ਤੋਂ ਨਹੀਂ ਦਿਖਾਈ ਦਿੱਤਾ ਜਦ ਤੱਕ ਵੱਡਾ ਇੱਕ ਐਕਸੀਡੈਂਟ ਨਹੀਂ ਹੋਇਆ। ਕਿਉਂ ਇੰਤਜ਼ਾਰ ਕਰਦਾ ਹੈ ਸਾਡਾ ਸਿਸਟਮ ਕਿਸੇ ਵੱਡੇ ਐਕਸੀਡੈਂਟ ਦਾ? ਕਿਉਂ ਆਪਣੀ ਡਿਊਟੀ ਸਮੇਂ ਸਿਰ ਪੂਰੀ ਨਹੀਂ ਕਰਦਾ? ਸੋ ਅੰਕਲ ਜੀ, ਗੱਲ ਕਰਨਾ ਚਾਹਾਂਗੇ ਤੁਹਾਡੇ ਨਾਲ, ਇਹ ਜਿਹੜੇ ਅੰਡਰਪਾਸ ਬੰਦ ਕੀਤੇ ਗਏ, ਬੜੀ ਬਹੁਤ ਜਰਜਰ ਹਾਲਤ ਵਿੱਚ ਪਹੁੰਚਣ ਤੋਂ ਬਾਅਦ ਇਹਨਾਂ ਨੂੰ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਲੋਕਤੰਤਰ ਵਿੱਚ ਸਭ ਤੋਂ ਵਧੀਆ ਗੱਲ ਤਾਂ ਇਹ ਹੁੰਦੀ ਹੈ ਕਿ ਲੋਕਾਂ ਨੂੰ ਸਹੂਲਤ ਵਧੀਆ ਮਿਲੇ।
ਜੀ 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 ਬਿਲਕੁਲ
ਬਾਕੀ ਜਦੋਂ ਜਾਗੋ ਜਦੋਂ ਜਾਗੋ ਉਰੋਂ ਸਵੇਰਾ। ਜੇ ਸਰਕਾਰ ਨੂੰ ਬੰਦ ਕੀਤਾ ਹੀ ਹੈ, ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਕੰਮ ਕਰਕੇ।
ਜੀ ਬਿਲਕੁਲ ਜੀ। ਔਰ ਮਤਲਬ ਕੱਲ ਇੱਥੇ ਮਜ਼ਦੂਰ ਦੇਖੇ ਗਏ ਸੀ, ਮਗਰ ਅੱਜ ਫਿਰ ਤੋਂ ਕੋਈ ਮਜ਼ਦੂਰ ਨਹੀਂ ਹੈ। ਸਵੇਰ ਤੋਂ ਕੋਈ ਬਰਸਾਤ ਨਹੀਂ, ਬਰਸਾਤ ਦਾ ਕੋਈ ਬਹਾਨਾ ਨਹੀਂ ਲਾਇਆ ਜਾ ਸਕਦਾ। ਦੋਵੇਂ ਦੇ ਦੋਵੇਂ ਅੰਡਰਪਾਸ ਬੰਦ ਕਰ ਦਿੱਤੇ ਗਏ। ਕੀ ਕਹਿਣਾ ਚਾਹੋਗੇ ਜੀ?
ਗਏ ਮੈਡਮ, ਹੁਣੇ ਗਏ ਆ, ਗਏ ਵੈਲਡਿੰਗ ਕੱਟ ਕਰਕੇ ਨਾ ਕੱਟ ਕੇ ਗਏ,
ਮਜ਼ਦੂਰ ਲੱਗੇ ਹੋਏ ਸੀ,
ਜੀ
ਮਜ਼ਦੂਰ ਗਏ ਆ।
ਹੁਣੇ ਗਏ ਮੈਂ।
ਜੀ ਜੀ ਜੀ
ਬਾਕੀ ਇਹ ਚਾਹੀਦਾ ਕਿ ਸਰਕਾਰ ਨੂੰ ਵੀ ਜਲਦੀ ਤੋਂ ਜਲਦੀ ਕੰਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਅੱਛੀ ਟ੍ਰੈਫਿਕ, ਹਾਂ, ਪਰੇਸ਼ਾਨੀ ਨਾ ਹੋਵੇ, ਟ੍ਰੈਫਿਕ ਅੱਛੀ ਤਰ੍ਹਾਂ ਚੱਲੇ।
ਜੀ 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 ਦਿੱਕਤ ਪਰੇਸ਼ਾਨੀ ਨਾ ਹੋਵੇ। ਜੀ ਜੀ ਬਿਲਕੁਲ। ਸੋ ਲੋਕ ਕਹਿ ਰਹੇ ਨੇ ਕਿ ਇਹ ਕੰਮ ਜਿਹੜਾ ਹੈ ਛੇਤੀ ਤੋਂ ਛੇਤੀ ਮੁੱਕਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ Wrong ਸਾਈਡ ਤੋਂ ਨਾ ਜਾਣਾ ਪਵੇ ਤੇ ਕਿਤੇ ਨਾ ਕਿਤੇ ਟ੍ਰੈਫਿਕ ਵੀ ਘਟੇ ਔਰ ਛੇਤੀ ਤੋਂ ਛੇਤੀ ਹੈ। ਲੰਬੇ ਅਰਸੇ ਤੋਂ ਇਹ ਜਿਹੜਾ ਬ੍ਰਿਜ ਹੈ ਆਪਣੀ ਮੰਗ ਕਰ ਰਿਹਾ ਹੈ ਕਿ ਇਸ ਨੂੰ ਪੂਰਾ ਕੀਤਾ ਜਾਏ ਤਾਂ ਜੋ ਜਿਹੜੀ ਟ੍ਰੈਫਿਕ ਹੈ ਉਹ ਕਿਤੇ ਨਾ ਕਿਤੇ ਜਿਹੜੀ ਬਾਈਪਾਸ ਤੇ ਜਾਣ ਵਾਲੀ ਉੱਪਰੋਂ ਦੀ ਉੱਪਰੋਂ ਲੰਘੇ ਤੇ ਲੋਕ ਜਿਹੜੇ ਲੋਹਾਰਕਾ ਰੋਡ ਤੇ ਰਣਜੀਤ ਐਵਨਿਊ ਨੂੰ ਕਨੈਕਟ ਕਰਨ ਵਾਲੀ ਰੋਡ ਹੈ ਉਸ ਨੂੰ ਰਣਜੀਤ ਐਵਨਿਊ ਤੇ ਲੋਹਾਰਕਾ ਰੋਡ ਨੂੰ ਕਨੈਕਟ ਕਰਨ ਲਈ ਹੀ ਵਰਤਨ। ਸੋ ਇੱਥੇ ਪੁਲਿਸ ਕਰਮੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਹੁਣੇ ਥੋੜੀ ਦੇਰ ਪਹਿਲਾਂ ਅਸੀਂ ਇੱਥੇ ਜਦੋਂ ਪਹੁੰਚੇ ਤਾਂ ਲੋਕ Wrong ਸਾਈਡ ਵੀ ਜਾ ਰਹੇ ਸੀ। ਹੁਣ ਤੁਸੀਂ ਆ ਗਏ ਹੋ, ਹੁਣ ਖੈਰ ਵਰਦੀ ਦਾ ਜਿਹੜਾ ਇੱਕ ਹੁੰਦਾ ਹੈ ਉਸ।
ਨਹੀਂ, ਬਾਥਰੂਮ ਗਿਆ, ਬਾਥਰੂਮ ਗਿਆ।
ਜੀ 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 ਅੱਛਾ ਜੀ, ਠੀਕ ਹੈ। ਮੈਂ ਕਹਿਣਾ ਚਾਹਾਂਗੀ, ਤੁਹਾਡੇ ਤੋਂ ਡਰ ਕੇ ਤਾਂ ਲੋਕ ਨਹੀਂ ਆਉਂਦੇ, ਮਗਰ ਜਿਸ ਟਾਈਮ ਜਿਸ ਤਰ੍ਹਾਂ ਹੁਣ ਤੁਹਾਨੂੰ ਕੋਈ ਜ਼ਰੂਰੀ ਕੰਮ ਜਾਣਾ।
ਹਲੋ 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 ਆ।
ਸੋ ਹੁਣੇ ਹੀ ਤੁਸੀਂ ਵੇਖਿਆ ਕਿਸ ਤਰ੍ਹਾਂ Wrong ਸਾਈਡ ਜਾ ਰਹੇ ਸੀ ਔਰ ਉਹਨਾਂ ਨੂੰ ਉਸੇ ਟਾਈਮ ਡਾਇਰੈਕਟ ਕੀਤਾ ਗਿਆ। ਸੋ ਸਵੇਰ ਤੋਂ ਕਿੰਨੀ ਕੁ ਦਿੱਕਤ ਪਰੇਸ਼ਾਨੀ ਹੋਈ ਹੈ ਤੁਹਾਨੂੰ?
ਬੜੀ ਪਰੇਸ਼ਾਨੀ ਹੋਈ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਲੋਕੀ ਬਹੁਤ ਜ਼ਿਆਦਾ ਇੱਧਰ ਨੂੰ ਮੁੜਨ ਨੂੰ ਕਰਦੇ ਆ।
ਨਹੀਂ ਮੁੜਦਾ ਹੀ, ਮੈਂ ਛੇ ਦਾ ਖਲੋਤਾ 8 ਵਜੇ ਦਾ, ਕੋਈ ਨਹੀਂ ਮੁੜਦਾ ਨਹੀਂ।
ਜੀ ਜੀ ਮਗਰ ਕੋਸ਼ਿਸ਼ ਜ਼ਰੂਰ ਕੀਤੀ ਜਾਂਦੀ ਲੋਕਾਂ ਵੱਲੋਂ।
ਕੋਈ ਕੀਤੀ ਜਾਂਦੀ
ਔਰ ਕੀ ਕਹਿਣਾ ਚਾਹੋਗੇ, ਦੋਨੋਂ ਅੰਡਰਪਾਸ ਬੰਦ ਨੇ, ਇੱਥੇ ਸਵੇਰੇ ਮੁਰੰਮਤ ਲੱਗੀ ਸੀਗੀ, ਇੱਥੇ ਮਜ਼ਦੂਰ ਆਏ ਸੀਗੇ ਸਵੇਰੇ?
ਹਾਂ, ਸਵੇਰੇ ਅੱਗੇ ਧੁੰਦੇ ਸਨ ਸਾਰੇ ਸਹੀ ਹੈ।
ਅੱਛਾ, ਤੇ ਕੀ ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿੰਨੇ?
ਇਹਨਾਂ ਨਾ ਘੰਟੇ ਸਾਰਾ ਸਹੀ ਕਰਨਾ।
ਜੀ, ਇਹ ਪੂਰੀ ਲਿੰਕ ਰੋਡ ਬਣ ਜਾਏਗੀ ਪੂਰੀ
ਕੱਲ ਸਹੀ ਤਰੀਕੇ ਨਾਲ। ਹਾਂਜੀ ਹਾਂਜੀ,
ਮੈਂ ਬੰਦੀ ਬੰਦੀ ਬੰਦੀ
ਉੱਪਰ ਤੱਕ?
ਬਣ ਜੇਗੀ,
ਬੰਦੀ।
ਜੀ ਜੀ ਕਿੰਨਾ ਟਾਈਮ ਲੱਗੇਗਾ ਜੀ?
ਬਣੇਗੀ, ਪੂਰੀ ਬਣੇਗੀ।
ਤੁਸੀਂ ਕੌਣ ਹੋ, ਤੁਹਾਡੇ ਤੋਂ ਜਾਣਨਾ ਚਾਹਾਂਗੇ।
ਇਹ ਉਹਨਾਂ ਇਹ ਨਾ ਸਾਲ ਆਂਦੇ ਲੱਗ ਜਾਣਾ ਇੱਥੇ, ਲੱਗ ਜਾਣਾ ਵਾ।
ਇਸ ਸਾਲ
12 ਪੁਲ ਬਣਨੇ ਆ, ਪਿੱਲਰ ਬਣਨੇ ਆ, ਬੰਨੇ ਆ ਇੱਥੇ ਪੁਲ ਬਣ ਜਾਣਾ, ਠੀਕ ਹੈ ਬੰਦ।
12 ਪਿੱਲਰ ਬਣੇ ਤੇ ਉਦੋਂ ਤੱਕ ਇਹ ਪੂਰਾ ਬੰਦ ਰਹਿਣਗੇ ਦੋਨੋਂ ਰਸਤੇ?
ਇੱਥੇ ਅਸੀਂ ਹੁਣ ਦਾ ਡਰ ਆ ਕੋਈ ਬੱਚਾ ਆਵੇ, ਕੋਈ ਗਰੰਡਰ ਚੱਲਣੇ ਆ, ਕੋਈ ਕਿਸੇ ਨੂੰ ਸੱਟ ਨਾ ਲੱਗ ਜਾਵੇ।
ਜੀ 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 ਸੋ ਕਹਿ ਸਕਦੇ ਹਾਂ ਜੀ, ਕਿਹਾ ਜਾ ਰਿਹਾ ਸਾਲ ਹੁਣ ਇਹ ਜਿਹੜੇ ਦੋ ਪੁਲ ਨੇ, ਅੰਡਰਪਾਸ ਨੇ ਬੰਦ, ਹੁਣ ਤੱਕ ਦੀ ਇਨਫੋਰਮੇਸ਼ਨ ਜਿਹੜੀ ਹੁਣੇ ਮਿਲੀ ਹੈ ਉਸ ਤੋਂ ਅਸੀਂ ਕਹਿ ਸਕਦੇ ਹਾਂ, ਮਗਰ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ ਹਾਂ। ਮਗਰ 12 ਪਿੱਲਰ ਇੱਥੇ ਬਣਾਏ ਜਾਣਗੇ, ਇਸ ਕਰਕੇ ਇਹ ਦੋ ਜਿਹੜੇ ਅੰਡਰਪਾਸ ਨੇ ਇਹਨਾਂ ਨੂੰ ਬੰਦ ਕੀਤਾ ਗਿਆ। ਔਰ ਹੁਣ ਤੁਹਾਡੀ ਜਿਹੜੀ ਹੈ ਡਿਊਟੀ ਸਖਤ ਹੋਣ ਵਾਲੀ ਹੈ, ਤਿਆਰ ਹੋ ਤੁਸੀਂ ਆਪਣੀ ਡਿਊਟੀ ਨਿਭਾਉਣ ਲਈ?
ਮੈਂ ਡਿਊਟੀ ਤੇ ਡਿਊਟੀ ਤੇ ਡਿਊਟੀ ਤੇ ਆ, ਮੈਂ ਸਵੇਰ ਦਾ
ਜੀ। ਸੋ
ਇਹਨਾਂ ਦੀ 8 ਵਜੇ ਤੱਕ
8:30।
ਤੁਹਾਡੀ ਸਿਰਫ ਇਕੱਲੇ ਤੁਹਾਡੀ ਡਿਊਟੀ ਹੁੰਦੀ ਹੈ, ਹੋਰ
ਡਿਊਟੀ ਆ, 8 ਵਜੇ ਤੱਕ ਆ।
ਮੈਂ ਕੱਲਾ ਇੱਕ ਬੰਦਾ ਵੱਖਰਾ ਖਲੋਤਾ, ਮੈਂ ਕਹਿੰਦਾ 8:30 ਖਲੋਤਾ,
ਕਿਸੇ ਦੀ ਨਹੀਂ?
ਇੱਕ ਉੱਥੇ
ਅੱਛਾ,
8:30,
ਖਿਲਾਰਿਆ, ਉੱਥੇ ਲੋ
ਠੀਕ ਹੈ, ਠੀਕ ਹੈ ਦੋ ਦੋ ਪੁਲਿਸ ਕਰਮੀ ਖੜੇ ਹੈ।
ਹੱਥ।
ਹੋਰ ਤੁਹਾਨੂੰ ਨਹੀਂ ਲੱਗਦਾ ਇੱਥੇ ਘੱਟੋ ਘੱਟ ਇੱਕ ਸਪੌਟ ਤੇ ਦੋ ਪੁਲਿਸ ਕਰਮੀਆਂ ਦੀ ਲੋੜ ਹੈ?
ਹੁਣ ਨਹੀਂ ਕਹਤਾ, ਕੀ ਕਰ ਸਕਦੇ ਹਾਂ।
ਜੀ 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 ਸੋ ਇੱਥੇ ਕੱਲੇ ਪੁਲਿਸ ਕਰਮੀ ਸਵੇਰ ਦੀ ਡਿਊਟੀ ਕਰ ਰਹੇ ਹੈ। ਜਦੋਂ ਉਹ ਕਿਤੇ ਕਹਿ ਸਕਨੇ ਹਾਂ ਨੇਚਰਸ ਕਾਲ ਤੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਲੋਕ ਫਿਰ ਤੋਂ ਟ੍ਰੈਫਿਕ ਦੇ ਨਿਯਮਾਂ ਦਾ ਉਲੰਘਣ ਕਰਦੇ, ਪੁੱਠੀ ਸਾਈਡ ਤੋਂ ਜਾਂਦੇ ਆ ਤੇ ਉਹ ਪੁੱਠੀ ਸਾਈਡ ਤੋਂ ਰਸਤਾ ਜਿਹੜਾ ਇਖਤਿਆਰ ਕਰਦੇ ਆ, ਉਸ ਦੇ ਨਾਲ ਕਿਤੇ ਨਾ ਕਿਤੇ ਐਕਸੀਡੈਂਟ ਹੋਣ ਦੀ ਸੰਭਾਵਨਾ ਬੜੀ ਜ਼ਿਆਦਾ ਵੱਧ ਜਾਂਦੀ ਹੈ। ਸਾਡੀ ਜਿਹੜੀ ਹੈ ਇੱਕੋ ਗੁਹਾਰ ਹੈ ਸਿਸਟਮ ਤੋਂ ਕਿ ਛੇਤੀ ਤੋਂ ਛੇਤੀ ਹੈ ਅੰਡਰਪਾਸ ਤੇ ਇਹ ਬ੍ਰਿਜ ਦਾ ਕੰਮ ਛੇਤੀ ਤੋਂ ਛੇਤੀ ਕੰਪਲੀਟ ਕਰਾਇਆ ਜਾਏ ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ, ਉਹ ਛੇਤੀ ਤੋਂ ਛੇਤੀ ਹੱਲ ਹੋ ਸਕੇ। ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ। ਤਦ ਤੱਕ ਆਪਣਾ ਪੂਰਾ ਧਿਆਨ ਰੱਖਿਓ। ਜੇ ਤੁਸੀਂ ਰਣਜੀਤ ਐਵਨਿਊ ਤੋਂ ਲੋਹਾਰਕਾ ਰੋਡ ਜਾਂ ਲੋਹਾਰਕਾ ਰੋਡ ਤੋਂ ਰਣਜੀਤ ਐਵਨਿਊ ਜਾ ਰਹੇ ਹੋ ਤੇ ਨਿਯਮਾਂ ਦਾ ਪਾਲਨ ਕਰਦੇ ਹੋਏ ਹੀ ਇਸ ਸੜਕ ਤੋਂ ਨਿਕਲੋ ਔਰ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।